ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ, ਜਦੋਂ ਆਪਣੇ ਇਸ ਤਰੀਕੇ ਨਾਲ ਵਰਕ ਵਾਲਾ ਸੂਟ ਹੋਵੇ, ਜਿਵੇਂ ਕਿ ਸੂਟ ਦੇ ਉੱਪਰ ਮੋਤੀ ਸਟੋਨ ਲੱਗੇ ਹੋਣ, ਤਾਂ ਉਹਦਾ ਆਪਾਂ ਗਲਾ ਕਿਸ ਤਰੀਕੇ ਨਾਲ ਅਟੈਚ ਕਰ ਸਕਦੇ ਹਾਂ। ਕਿਉਂਕਿ ਹੈਵੀ ਸੂਟ ਹੋਣ ਦੇ ਕਾਰਨ ਕਈ ਭੈਣਾਂ ਕੀ ਕਰਦੀਆਂ ਹੈਗੀਆਂ ਤੇ ਸੂਟ ਦੇ ਉੱਪਰ ਜਿਹੜੇ ਸਟੋਨ ਵਗੈਰਾ ਲੱਗੇ ਹੁੰਦੇ ਉਹ ਨਹੀਂ ਉਤਾਰਦੀਆਂ ਤੇ ਆਪਣੀਆਂ ਸੂਈਆਂ ਟੁੱਟ ਜਾਂਦੀਆਂ, ਠੀਕ ਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਆਪਾਂ ਗਲਾ ਲਾਉਣਾ ਹੈ, ਆਪਾਂ ਕਿਸ ਤਰੀਕੇ ਨਾਲ ਲਾਉਣਾ। ਸੂਟ ਦੇ ਵਿੱਚ ਆਪਾਂ ਦੇਖੋ ਪਲੇਟਾਂ ਪਲੂਟਾਂ ਸਾਰੀਆਂ ਪਾ ਰੱਖੀਆਂ। ਤੇ ਆ ਆਪਣੇ ਕੋਲ ਸੂਟ ਆ ਜੀ ਵਰਕ ਵਾਲਾ, ਇਹਦੇ ਉੱਪਰ ਸਟੋਨ ਵੀ ਲੱਗੇ ਆ ਤੇ ਮੋਤੀ ਵੀ ਲੱਗੇ ਆ। ਤੇ ਇਹ ਆਪਣੇ ਕੋਲ ਗਲਾ, ਤੁਸੀਂ ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਗਲਾ ਲੈ ਲੈਣਾ, ਸੂਟ ਦਾ ਸੈਂਟਰ ਤੁਸੀਂ ਕਰ ਲੈਣਾ। ਸੂਟ ਦਾ ਸੈਂਟਰ ਆਪਾਂ ਕਰ ਲਿਆ ਇੱਥੇ। ਸੈਂਟਰ 'ਚ ਹੁਣ ਆਪਾਂ ਜਿੰਨਾ ਤੁਸੀਂ ਗਲਾ ਚੌੜਾ ਰੱਖਣਾ ਓਨਾ ਤੁਸੀਂ ਨਿਸ਼ਾਨ ਲਾ ਲੈਣਾ। ਜੇ ਤੁਸੀਂ ਪੰਜ ਇੰਚ ਗਲਾ ਚੌੜਾ ਰੱਖਣਾ ਤਾਂ ਤੁਸੀਂ ਦੋਨਾਂ ਸਾਈਡਾਂ ਦੇ ਢਾਈ ਢਾਈ ਇੰਚ ਛੱਡ ਕੇ ਪੰਜ ਇੰਚ ਤੇ ਨਿਸ਼ਾਨ ਲਾ ਲੈਣਾ। ਦੇਖੋ ਆਪੇ ਆਪਾਂ ਨਿਸ਼ਾਨ ਲਾ ਲਏ ਆ, ਪੰਜ ਇੰਚ ਦਾ ਆਪਾਂ ਗਲਾ ਚੌੜਾ ਪਾਉਣਾ। ਤੇ ਹੁਣ ਆਪਾਂ ਕੀ ਕਰਾਂਗੇ, ਦੇਖੋ ਇਸ ਤਰੀਕੇ ਨਾਲ ਰੱਖ ਲਾਂਗੇ ਆਪਾਂ ਇਹਨਾਂ ਨਿਸ਼ਾਨਾਂ ਤੇ, ਇਸ ਤਰੀਕੇ ਨਾਲ ਗਲੇ ਨੂੰ ਰੱਖ ਲਾਂਗੇ। ਇਹਨਾਂ ਨਿਸ਼ਾਨਾਂ ਤੇ ਆਪਾਂ ਇਸ ਤਰੀਕੇ ਨਾਲ ਗਲੇ ਨੂੰ ਰੱਖ ਕੇ ਤੇ ਗਲੇ ਦੇ ਨਾਲ ਨਾਲ ਨਾ ਆਪਾਂ ਚਾਕ ਨਾਲ ਨਿਸ਼ਾਨ ਲਾ ਦਿਆਂਗੇ ਇਸ ਤਰ੍ਹਾਂ। ਆ ਗਲੇ ਦੀ ਸ਼ੇਪ ਦੇ ਆਪਣੇ ਨਿਸ਼ਾਨ ਲੱਗ ਗਏ ਚਾਕ ਨਾਲ। ਆਹ ਜਿਹੜੇ ਵੀ ਜਿੰਨਾ ਆਪਾਂ ਚੌੜਾ ਗਲਾ ਬਣਾਉਣਾ ਉਹਨੇ ਸਾਰੇ ਨਿਸ਼ਾਨ ਲੱਗ ਗਏ। ਤੇ ਹੁਣ ਆਪਾਂ ਨੂੰ ਪਤਾ ਲੱਗ ਜੂਗਾ ਵੀ ਆਪਣੀ ਜਿਹੜੀ ਸਿਲਾਈ ਹੈ ਇਸ ਨਿਸ਼ਾਨਾਂ ਤੇ ਆਊਗੀ। ਤੇ ਇੱਥੇ ਆਪਾਂ ਹੁਣ ਜਿਹੜੇ ਸਟੋਨ ਲੱਗੇ ਆ ਇਹਨਾਂ ਨੂੰ ਆਪਾਂ ਲਾ ਦਿਆਂਗੇ ਇਸ ਤਰੀਕੇ ਨਾਲ। ਕਿਉਂ ਆਪਣੇ ਫਾਲਤੂ ਸਟੋਨ ਵੀ ਨਾ ਜਾਣਗੇ। ਜੇ ਆਪਾਂ ਗਲਾ ਲਾਉਣ ਤੋਂ ਪਹਿਲਾਂ ਆਹ ਵਾਲੀ ਸਾਈਡ ਤੋਂ ਸਾਰੇ ਇੱਥੋਂ ਸਟੋਨ ਲਾ ਤੇ ਜਿਹੜੀਆਂ ਸਾਈਡਾਂ ਗਲੇ ਤੋਂ ਇੱਥੋਂ ਪਲੇਨ ਰਹਿ ਜਾਣਗੀਆਂ, ਫਿਰ ਉਹ ਸੋਹਣਾ ਨਹੀਂ ਲੱਗਣਾ। ਜਿਹੜਾ ਆਪਾਂ ਨਿਸ਼ਾਨ ਲਾਏ ਇਹਨਾਂ ਨਿਸ਼ਾਨਾਂ ਤੇ ਹੀ ਆਪਾਂ ਜਿਹੜੇ ਸਟੋਨ ਲੱਗੇ ਆ ਉਹਨਾਂ ਨੂੰ ਲਾ ਦਿਆਂਗੇ। ਤੇ ਆਪਣੀ ਸੂਈ ਵੀ ਨਹੀਂ ਟੁੱਟਣੀ ਤੇ ਆਪਣੇ ਜਿਹੜੇ ਸੂਟ ਦੇ ਵਿੱਚ ਜਿਹੜਾ ਗਲਾ ਫਿਨਿਸ਼ਿੰਗ ਨਾਲ ਅਟੈਚ ਹੋ ਜਾਊਗਾ। ਕਿਉਂਕਿ ਜਦੋਂ ਆਪਣੀਆਂ ਸੂਈਆਂ ਟੁੱਟਦੀਆਂ ਤਾਂ ਕਈ ਵਾਰ ਕੀ ਹੁੰਦਾ, ਸਟੋਨ ਦੇ ਉੱਪਰ ਆਪਣੀ ਜੋ ਸੂਈ ਵੱਜਦੀ ਆ ਤੇ ਆਪਣਾ ਕੱਪੜਾ ਫਟ ਜਾਂਦਾ ਉੱਥੋਂ, ਤੇ ਫਿਨਿਸ਼ਿੰਗ ਵੀ ਨਹੀਂ ਆਉਂਦੀ ਤੇ ਕੱਪੜਾ ਵੀ ਫਟਿਆ ਆਪਣਾ ਦਿਸਦਾ। ਤੇ ਆਪਾਂ ਇਸ ਤਰੀਕੇ ਨਾਲ ਮੋਤੀ ਦੇਖੋ ਸਾਰੇ ਲਾ ਲਏ ਆ, ਇਸ ਤਰੀਕੇ ਨਾਲ ਮੋਤੀ ਆਪਣੇ ਜਿਹੜੇ ਲੱਗੇ ਹੋਏ ਆ ਇਹ ਸਾਰੇ ਲਾ ਲਾਂਗੇ ਉੱਪਰ ਜਿਹੜੇ ਆਪਣੇ ਸਟੋਨ ਜਿਹੇ ਲੱਗੇ ਆ, ਤੇ ਗਲਾ ਵੀ ਆਪਣਾ ਫਿਨਿਸ਼ਿੰਗ ਨਾਲ ਅਟੈਚ ਹੋ ਜਾਊਗਾ। ਤੇ ਹੁਣ ਆਪਾਂ ਗਲੇ ਨੂੰ ਪ੍ਰੈਸ ਨਾਲ ਕੱਪੜੇ ਤੇ ਅਟੈਚ ਕਰਦੇ ਹਾਂ। ਪਹਿਲਾਂ ਆਪਾਂ ਜਿਹੜਾ ਇਹ ਗਲਾ ਸੂਟ ਤੇ ਜਿਹੜੇ ਗਲੇ ਨਾਲ ਨਿਸ਼ਾਨ ਲਾਏ ਸੀ ਉਸ ਗਲੇ ਨੂੰ ਆਪਾਂ ਪ੍ਰੈਸ ਨਾਲ ਇਸ ਤਰੀਕੇ ਨਾਲ ਕੱਪੜੇ ਤੇ ਚਿਪਕਾ ਲਾਂਗੇ।
ਬਹੁਤ ਹੀ ਫਿਨਿਸ਼ਿੰਗ ਨਾਲ ਗਲਾ ਲੱਗਦਾ ਆਪਣਾ। ਤੁਸੀਂ ਪਹਿਲਾਂ ਐਂ ਜਿਹੜਾ ਗਲਾ ਤੁਸੀਂ ਬਣਾਉਣਾ ਨਾ ਕਢਾਈ ਵਾਲੇ ਸੂਟ ਦਾ, ਜਿਹਦੇ 'ਤੇ ਜ਼ਿਆਦਾ ਮੋਤੀ ਸਟੋਨ ਲੱਗੇ ਹੋਣ, ਤੇ ਉਹਨੂੰ ਤੁਸੀਂ ਪਹਿਲਾਂ ਇਸ ਤਰੀਕੇ ਨਾਲ ਹੀ ਗਲਾ ਰੱਖ ਲੈਣਾ ਉੱਪਰ। ਗਲਾ ਰੱਖਣ ਤੋਂ ਬਾਅਦ ਤੁਸੀਂ ਫਿਰ ਨਿਸ਼ਾਨ ਲਾ ਲੈਣੇ ਉੱਤੇ। ਨਿਸ਼ਾਨ ਲਾਉਣ ਤੋਂ ਬਾਅਦ ਜਿਹੜੇ ਉੱਤੇ ਮੋਤੀ ਸਟੋਨ ਹੈਗੇ ਆ ਸਾਰੇ, ਉਹਨਾਂ ਨੂੰ ਪਹਿਲਾਂ ਤੁਸੀਂ ਪੱਟ ਦੇਣਾ। ਜਿਹੜੇ ਮੋਤੀ ਹੈ ਤੁਸੀਂ ਹਥੌੜੀ ਨਾਲ ਭੰਨ ਦੇਣੇ ਆ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਗਲਾ ਅਟੈਚ ਕਰਨਾ। ਗਲੇ ਦਾ ਵੀ ਸੈਂਟਰ ਕਰ ਲਾਂਗੇ। ਹੁਣ ਆਪਾਂ ਨਾ ਸੂਟ ਵਾਲਾ ਕੱਪੜਾ ਲਾਵਾਂਗੇ ਆਪਾਂ। ਦੇਖੋ ਜਿਹੜਾ ਸਟੋਨ ਸਾਰੇ ਆਪਾਂ ਪੱਟਤੇ ਇੱਥੋਂ, ਤੇ ਆਪਣਾ ਜਿਹੜਾ ਗਲਾ ਜਿੱਥੇ ਜਿੱਥੇ ਆਊਗਾ ਉੱਥੇ ਆਪਣੇ ਸਟੋਨ ਨਹੀਂ ਹੈਗੇ ਹੁਣ। ਫਿਰ ਇਸ ਤਰੀਕੇ ਨਾਲ ਦੇਖੋ, ਆਪਣਾ ਇਸ ਤਰੀਕੇ ਨਾਲ ਮਹਿਸੂਸ ਹੁੰਦਾ ਵੀ ਆਪਣੇ ਜਿਹੜੇ ਹੈਗੇ ਆ ਗਲੇ ਦੇ ਥੱਲੇ ਕੋਈ ਵੀ ਸਟੋਨ ਨਹੀਂ ਹੈਗੇ, ਸਾਰੇ ਆਪਾਂ ਪੱਟਤੇ ਆ ਸਟੋਨ ਇਹ। ਹੁਣ ਆਪਾਂ ਸੈਂਟਰ ਨਾਲ ਸੈਂਟਰ ਮਿਲਾ ਕੇ ਤੇ ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਲਾ ਦਿਆਂਗੇ। ਦੇਖੋ ਆਪਣੇ ਕਿੰਨੇ ਆਸਾਨੀ ਨਾਲ ਗਲਾ ਸੂਟ ਤੇ ਅਟੈਚ ਹੋ ਗਿਆ। ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਈ ਸਿਲਾਈ ਲਾਉਣ ਲੱਗੇ, ਕਿਉਂਕਿ ਆਪਾਂ ਪਹਿਲਾਂ ਹੀ ਸਟੋਨ ਸਾਰੇ ਪੱਟਤੇ ਸੀਗੇ, ਤਾਂ ਕਰਕੇ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਈ ਸਿਲਾਈ ਲਾਉਣ ਲੱਗੇ ਤੇ ਨਾ ਹੀ ਆਪਣੀ ਕੋਈ ਸੂਈ ਟੁੱਟੀ ਆ, ਠੀਕ ਹੈ। ਇਸ ਤਰੀਕੇ ਨਾਲ ਗਲਾ ਲਾਉਣਾ, ਪੂਰੀ ਫਿਨਿਸ਼ਿੰਗ ਦੇ ਨਾਲ ਆਪਣਾ ਗਲਾ ਆਊਗਾ। ਇਸ ਤਰ੍ਹਾਂ ਸੈਂਟਰ 'ਚੋਂ ਆਪਾਂ ਕੱਪੜਾ ਕਟਿੰਗ ਕਰ ਦਿਆਂਗੇ, ਅੱਧਾ ਇੰਚ ਦਾ ਕੱਪੜਾ ਨਾਲ ਰੱਖ ਕੇ।
ਦੇਖੋ ਆਪਣੇ ਸੂਟ ਦੇ ਉੱਪਰ ਕਿੰਨੇ ਮੋਤੀ ਤੇ ਸਟੋਨ ਲੱਗੇ ਸੀਗੇ, ਜਿਹੜੇ ਕਿ ਆਪਾਂ ਸਟੋਨ ਲਾਤੇ ਆ। ਤੇ ਹੁਣ ਆਪਾਂ ਇੱਥੇ ਕੱਟ ਲਾਵਾਂਗੇ। ਦੇਖੋ ਸੂਟ ਦੇ ਉੱਪਰ ਆਪਣੇ ਕਿੰਨੇ ਮੋਤੀ ਤੇ ਸਟੋਨ ਲੱਗੇ ਆ, ਤੇ ਆਪਾਂ ਸਟੋਨ ਲਾਤੇ ਸੀਗੇ ਪਹਿਲਾਂ ਹੀ, ਤੇ ਆਪਣਾ ਗਲਾ ਜਿਹੜਾ ਹੈਗਾ ਵਧੀਆ ਆ ਗਿਆ, ਕੋਈ ਵੀ ਸੂਈ ਨਹੀਂ ਟੁੱਟੀ। ਤੇ ਇਸ ਤੋਂ ਬਾਅਦ ਆਪਾਂ ਗਲੇ ਨੂੰ ਇਸ ਤਰੀਕੇ ਨਾਲ ਕਰਕੇ ਤੇ ਵੱਡੇ ਬੱਖੇ ਦੀ ਸਿਲਾਈ ਲਾ ਦਿਆਂਗੇ ਉੱਪਰ, ਤੇ ਇਸ ਤੋਂ ਬਾਅਦ ਆਪਾਂ ਤਰਪਾਈ ਕਰ ਦਿਆਂਗੇ। ਤੁਸੀਂ ਇਹ ਵਾਲਾ ਕੱਚਾ ਸੂਈ ਨਾਲ ਵੀ ਕਰ ਸਕਦੇ ਆ। ਮੈਂ ਇੱਥੇ ਜਗ੍ਹਾ ਛੱਡ ਛੱਡ ਕੇ ਸਿਲਾਈ ਲਾਈ ਹੈ ਤਾਂ ਜੋ ਆਪਣੇ ਸਟੋਨ ਵੀ ਨਾ ਸੂਈ ਤੇ ਚੁਭਣ ਤੇ ਜਿਹੜਾ ਆਪਣਾ ਹੈਗਾ ਮੋਤੀ ਵੀ ਨਾ ਟੁੱਟਣ ਤੇ ਗਲੇ ਦੀ ਫਿਨਿਸ਼ਿੰਗ ਪੂਰੀ ਰਵੇ ਆਪਣੀ ਦੀ। ਤੁਸੀਂ ਇਹ ਵਾਲਾ ਕੱਚਾ ਸੂਈ ਨਾਲ ਕਰ ਲਓਗੇ ਤਾਂ ਵਧੀਆ ਰਹੂਗਾ। ਦੇਖੋ ਗਲਾ ਆਪਣਾ ਇਸ ਤਰੀਕੇ ਨਾਲ ਅਟੈਚ ਹੋ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਮੋਤੀ ਇਹ ਸਟੋਨ ਇਸ ਤਰੀਕੇ ਨਾਲ ਗਲੇ ਦੇ ਨਾਲ ਨਾਲ ਲੱਗੇ ਹੋਏ ਆ। ਦੇਖੋ ਗਲੇ ਦੇ ਨਾਲ ਨਾਲ ਆਪਣੇ ਮੋਤੀ ਸਟੋਨ ਸਾਰੇ ਲੱਗੇ ਹੋਏ ਆ। ਪੂਰੀ ਫਿਨਿਸ਼ਿੰਗ ਦੇ ਨਾਲ ਆਪਣਾ ਜਿਹੜਾ ਹੈਗਾ ਗਲਾ ਅਟੈਚ ਹੋਇਆ। ਠੀਕ ਹੈ ਜੀ, ਕੋਈ ਵੀ ਐਕਸਟਰਾ ਮੋਤੀ ਆਪਣਾ ਨਹੀਂ ਲਿਆ। ਤੁਸੀਂ ਇਸ ਤਰੀਕੇ ਨਾਲ ਹੀ ਜਦੋਂ ਵੀ ਗਲਾ ਮੋਤੀਆਂ ਵਾਲੇ ਸੂਟ ਤੇ ਅਟੈਚ ਕਰਨਾ ਤਾਂ ਤੁਸੀਂ ਇਸ ਤਰੀਕੇ ਨਾਲ ਅਟੈਚ ਕਰਕੇ ਦੇਖੋ, ਤੁਹਾਡੇ ਸੂਟ ਤੇ ਪੂਰੀ ਪਰ ਫਿਨਿਸ਼ਿੰਗ ਆਊਗੀ ਤੇ ਤੁਹਾਡਾ ਕੋਈ ਵੀ ਸੂਈ ਵਗੈਰਾ ਨਹੀਂ ਟੁੱਟਦੀ ਤੇ ਵਧੀਆ ਤਰੀਕੇ ਨਾਲ ਤੁਹਾਡਾ ਗਲਾ ਅਟੈਚ ਹੋਊਗਾ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।